ਤੇ ਸਾਡੇ ਸਾਰੇ ਸਕੱਤਰ ਸਾਹਿਬਾਨ, ਇਹਨਾਂ ਨੂੰ ਵੀ ਕਿਹਾ ਸੀ ਕਿ ਆਪਾਂ ਜਿਹੜੇ ਪੈਸੇ ਹੁਣ ਆਉਣੇ ਆ ਆਪਣੇ ਕੋਲ, ਇਹਦੇ ਲਈ ਅਸੀਂ ਦੋ ਚਾਰ ਮੈਂਬਰ ਨਹੀਂ, ਸਾਰੇ ਬਹੁਤਾਤ ਤੋਂ ਅਸੀਂ ਇਹ ਵਿਊਜ਼ ਲਵਾਂਗੇ ਵੀ ਉਹਨਾਂ ਲੋਕਾਂ ਲਈ ਕੀ ਕੀਤਾ ਜਾ ਸਕਦਾ, ਕਿਉਂਕਿ ਬਹੁਤ ਨਗਰਾਂ ਦੇ ਵਿੱਚ ਗੁਰੂ ਘਰ ਵੀ ਇਫੈਕਟਡ ਹੋਏ ਆ, ਉਹਨਾਂ ਦਾ ਵੀ ਦੇਖਾਂਗੇ, ਬੈਠ ਕੇ ਵਿਚਾਰ ਕਰਾਂਗੇ, ਕਿਉਂਕਿ ਲਗਭਗ ਗਿਆਰਾਂ ਸੌ ਪਿੰਡ ਸਿੱਧਾ ਇਫੈਕਟ ਹੋਇਆ, ਉਹਦੇ ਵਿੱਚ ਕਿਸ ਢੰਗ ਨਾਲ ਯੋਗਦਾਨ ਪਾਉਣਾ, ਉਹਦੇ ਲਈ ਅਸੀਂ ਸਾਰੇ ਯਤਨਸ਼ੀਲ ਰਹਾਂਗੇ। ਤੇ ਦੂਸਰਾ ਇੱਕ ਸਾਡਾ ਇਹ ਅਕਾਊਂਟ ਹੈ ਜਿਹੜਾ ਤੁਸੀਂ ਵੀ ਜ਼ਰੂਰ ਨਸ਼ਰ ਕਰਦੇ ਹੋ, ਇਹਦੇ ਵਿੱਚ ਲੋਕ ਆਪ ਮੁਹਾਰਾ ਆਪਣੀ ਦਸਵੰਧ ਜਿਹੜਾ ਕੱਢ ਕੇ ਪਾ ਰਹੇ ਆ। ਇਹ ਸਾਡਾ ਐਸ ਬੀ ਆਈ the account ਆ, ਬ੍ਰਾਂਚ ਹੈਗੀ ਇਹਦੀ ਗਿਆਰਾਂ ਸੰਸਦ ਮਾਰਗ, ਮੇਨ ਬ੍ਰਾਂਚ, ਨਿਊ ਦਿੱਲੀ, ਇੰਡੀਆ। ਇਹ ਤੇ ਇਹ ਜਿਹੜੀ ਸਿਰਫ ਫੋਰਨ ਕੰਟਰੀਜ਼ ਲਈ ਆ, ਆਪਣੇ ਲੋਕ ਵੀ ਪਾ ਸਕਦੇ, ਇਹ ਨਹੀਂ ਕੋਈ ਦਿੱਕਤ, ਪਰ ਉਹ ਉਚੇਚੇ ਤੌਰ ਤੇ ਬਾਹਰਲੇ ਜਿਹੜੇ ਆ। ਇਹ ਅਕਾਊਂਟ ਹੈਗਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ। ਇਹਦਾ ਅਕਾਊਂਟ ਨੰਬਰ ਹੈਗਾ double zero double zero double zero, ਮੰਨ ਲਓ ਛੇ ਜ਼ੀਰੋ four zero one double zero zero six three three double one. ਮੈਂ ਰਿਪੀਟ ਕਰ ਦਿਆਂ, double zero double zero double zero four zero one double zero zero six three three double one. ਇਹਦਾ I F S C code ਹੈਗਾ S B I N double zero double zero six nine one. ਇਹਦਾ I F S C code S B I N double zero double zero six nine one. Swift code ਇਹਦਾ ਜਿਹੜਾ S B I N I N double B, S B I N I N double B one zero four. ਇਹ ਐਫ ਸੀ ਆਰ ਦਾ ਅਕਾਊਂਟ ਆ ਜਿਹਦੇ ਵਿੱਚ ਸਾਨੂੰ ਛੋਟ ਆ, ਸੋ ਇਹਦੇ ਵਿੱਚ ਵੱਧ ਤੋਂ ਵੱਧ ਪੈਸੇ ਪਾਉਣੇ, ਟੈਕਸ ਦੀ ਵੀ ਇਹਦੇ ਵਿੱਚ ਰਿਬੇਟ ਆ। ਇੱਕ ਸਾਡਾ ਅਕਾਊਂਟ ਹੈਗਾ ਤੇਰਾਂ ਤੇਰਾਂ, ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਸ਼ਤਾਬਦੀ ਵੇਲੇ ਖੋਲ੍ਹਿਆ ਸੀ, ਪਿਛਲੀ ਵਾਰੀ ਵੀ ਇਹ ਇਫੈਕਟਿਵ ਹੋਇਆ ਸੀਗਾ। ਇਹ ਬ੍ਰਾਂਚ ਹੈਗੀ ਗੋਲਡਨ ਟੈਂਪਲ ਅੰਮ੍ਰਿਤਸਰ। ਇਹ ਜਿਹੜੇ ਕਿਸੇ ਦੇਸੀ ਇੱਧਰਲੇ ਬੰਦਿਆਂ ਨੇ, ਮੇਰੇ ਵਰਗਿਆਂ ਨੇ ਪਾਉਣੇ ਆ, ਅਕਾਊਂਟ ਹੈਗਾ ਇਹਦਾ H D F C bank ਦੇ ਵਿੱਚ। ਅਕਾਊਂਟ ਨੰਬਰ ਇਹਦਾ ਹੈਗਾ five zero one double zero three double zero three one five two one five, five zero one
Double zero three double zero three one five two one. I F S C code H D F C double zero zero one three one three.
H D F C double zero zero ਫਿਰ ਅਗੇਨ ਵਨ ਥ੍ਰੀ ਵਨ ਥ੍ਰੀ ਤੇ ਬ੍ਰਾਂਚ ਕੋਡ ਇਹਦਾ ਹੈਗਾ one three one three, micro code
one four one four three two four triple zero six। ਸੋ ਇਹਦੇ ਵਿੱਚ ਜਿਹੜੇ ਵੀ ਮਾਈ ਭਾਈ ਆਪਣਾ ਚਾਹੁੰਦੇ ਯੋਗਦਾਨ ਪਾਉਣਾ, ਉਹ ਯੋਗਦਾਨ ਆਪਣਾ ਪਾਉਣ ਤੇ ਪਾ ਵੀ ਰਹੇ ਆ। ਇਸ ਕਰਕੇ ਅਸੀਂ ਸਾਰਿਆਂ ਨੇ ਇਹ ਯਤਨ ਕੀਤਾ ਕਿ ਇਹ ਅਕਾਊਂਟ ਦੇ ਵਿੱਚ ਜਿੰਨੀ ਵੀ ਮਾਇਆ ਆਊਗੀ, ਇਹ ਮੁੜ ਵਸੇਬੇ ਲਈ ਜਿਹੜੇ ਆਪਣੇ ਰਾਹਤ ਸਾਡੇ ਚੱਲ ਰਹੇ ਉਹ ਚੱਲੀ ਜਾਣੇ ਆ, ਉਹਦੇ ਵਿੱਚ ਕੋਈ ਛੋੜ ਨਹੀਂ, ਖ- ਖ- ਖੜੋਤ ਨਹੀਂ ਆਉਣੀ। ਉਹ ਐਜ it ਜੇ ਸਾਡੇ ਮੈਨੇਜਰਾਂ ਨੂੰ ਹਦਾਇਤ ਹੈ, ਉਹ ਆਪਣੇ ਗੁਰਦੁਆਰਾ ਸਾਹਿਬਾਨਾਂ ਤੋਂ ਉਹ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਪਰ ਆਹ ਜਿਹੜੀ ਮਾਇਆ ਬਾਹਰੋਂ ਤੁਹਾਡੀ ਵਿਦੇਸ਼ ਚੋਂ ਜਾਂ ਦੇਸ਼ ਚੋਂ ਆਉਣੀ ਆ, ਤੇ ਮੈਂ ਸਮੂਹ ਮਾਈ ਭਾਈ ਗੁਰੂ ਨਾਨਕ ਲੇਵਾ ਨਾਮ ਮਾਈ ਭਾਈ ਨੂੰ ਬੇਨਤੀ ਵੀ ਕਰਦਾ, ਇਹ ਤੁਹਾਡਾ ਇੱਕ ਇੱਕ ਪੈਸਾ ਗੁਰੂ ਦਰ ਤੋਂ ਹੋ ਕੇ ਉਹਨਾਂ ਲੋਕਾਂ ਦੇ ਜਿਹੜੇ ਵਿਚਾਰੇ ਅਫੈਕਟਡ ਹੋ ਗਏ, ਉਹਨਾਂ ਦੇ ਮੁੜ ਵਸੇਵੇ ਲਈ ਜਾਣੇ, ਚਾਹੇ ਗੁਰੂ ਘਰ ਹੋਣ ਤੇ ਚਾਹੇ ਕੋਈ ਹੋਰ ਕਾਰਜ ਹੋਣ।